ਫਗਵਾੜਾ ਨੇੜਲੇ ਪਿੰਡ ਵਡਾਲਾ ਕੋਲ ਵਾਪਰੇ ਸੜਕ ਹਾਦਸੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਮੁਲਾਜ਼ਮ ਆਪਣੇ ਮੋਟਰਸਾਈਕਲ ਤੇ ਘਰ ਵੱਲ ਜਾ ਰਿਹਾ ਸੀ ਕਿ ਉਸ ਦੀ ਸਕੂਲ ਬੱਸ ਨਾਲ ਟੱਕਰ ਹੋ ਗਈ, ਜਿਸ ਕਾਰਨ ਪੁਲਿਸ ਮੁਲਾਜ਼ਮ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਮੁਲਾਜ਼ਮ ਦੀ ਪਹਿਚਾਣ ਰਾਮ ਸ਼ਰਨ ਪੁੱਤਰ ਪ੍ਰਕਾਸ਼ ਰਾਮ ਵਾਸੀ ਪਿੰਡ ਵਡਾਲਾ ਵਜੋਂ ਹੋਈ ਹੈ। ਮ੍ਰਿਤਕ ਮੁਲਾਜ਼ਮ ਪਿਛਲੇ ਕਾਫੀ ਸਮੇਂ ਤੋਂ ਟ੍ਰੈਫਿਕ ਪੁਲਿਸ ਫਗਵਾੜਾ ਵਿੱਚ ਤਾਇਨਾਤ ਸੀ ਤੇ ਕੁਝ ਸਮਾਂ ਪਹਿਲਾਂ ਹੀ ਵੀਆਈਪੀ ਪਾਇਲਟ ਦੀ ਗੱਡੀ ਤੇ ਤਾਇਨਾਤ ਹੋਇਆ ਸੀ, ਜਿਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਜਿਹੜਾ ਇੱਕ ਵਿਅਕਤੀ ਆਇਆ ਤੇ ਕੀ ਸਾਰਾ ਮਾਮਲਾ ਹੈ ਸਰ?
ਸਾਡੇ ਕੋਲ ਇੱਕ ਡੈੱਡ ਬੋਡੀ ਆਈ ਆ, ਰਾਮ ਸ਼ਰਨ ਨਾਮ ਸੀਗਾ ਉਹਨਾਂ ਦਾ। ਐਕਸੀਡੈਂਟ ਹੋਇਆ ਸੀਗਾ ਬਡਾਲੇ ਦੇ ਕੋਲ ਤੇ ਜਦੋਂ ਆ- ਸਾਡੇ ਕੋਲ ਆਇਆ ਪੇਸ਼ੈਂਟ, ਆਲਰੇਡੀ ਉਹ ਡੈਥ ਹੋ ਚੁੱਕੀ ਸੀਗੀ ਉਹਨਾਂ ਦੀ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਪੋਸਟਮਾਰਟਮ ਉਹ ਮੋਰਚਰੀ 'ਚ ਰੱਖ ਦਿੱਤੀ ਗਈ ਹੈ ਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ।
ਤੇ ਪਤਾ ਲੱਗਾ ਕਿ ਕ- ਕੌ- ਕੌਣ ਸੀ ਮੁਲਾਜ਼ਮ?
ਇਹ ਹਜੇ ਇਨਕੁਆਇਰੀ ਚੱਲ ਰਹੀ ਆ ਇਸ ਚੀਜ਼ ਦੀ।
ਕੀ ਲੱਗਦਾ ਸਾਹਿਬ ਦੀ ਮੌਤ ਹੋਣ ਦਾ ਕਾਰਨ ਕੀ ਲੱਗਦਾ?
ਮੌਤ ਇੱਕ ਸਿਰ ਦੀ ਵੀ ਸੱਟਾਂ ਹੈਗੀਆਂ ਉਹਨਾਂ ਦੀਆਂ ਆਈਆਂ, ਹੈਡ ਇੰਜਰੀ ਵੀ ਹੋ ਸਕਦੀ ਹੈ, ਲੱਤਾਂ ਤੇ ਵੀ ਸੱਟਾਂ ਆਈਆਂ ਉਹਨਾਂ ਦੀਆਂ, ਫ੍ਰੈਕਚਰ ਆਏ ਆ। ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਰਿਪੋਰਟ ਪੂਰੀ ਆਊਗੀ।